ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਕਾਫੀ ਮੈਸੇਜ ਆਉਂਦੇ ਨੇ ਵੀ ਤੁਹਾਡੀਆਂ ਵੀਡੀਓ ਜੀ ਇੰਗਲਿਸ਼ ਦੇ ਵਿੱਚ ਆ ਰਹੀਆਂ ਨੇ। ਆਪਾਂ ਤੁਹਾਨੂੰ ਅੱਜ ਉਹੀ ਸਮਝਾ ਰਹੇ ਹਾਂ, ਜਿਹੜਾ ਤੁਹਾਡਾ ਫੋਨ ਆ, ਉਹਦੇ ਸੱਜੇ ਪਾਸੇ ਇੱਕ ਗਰਾਰੀ ਲੱਗੀ ਹੋਈ, ਗਰਾਰੀ ਜਿਹੀ ਆ, ਉਸ ਗਰਾਰੀ ਨੂੰ ਨੱਪੋ ਤੇ ਨੱਪਣ ਤੋਂ ਬਾਅਦ ਤੁਸੀਂ ਭਾਸ਼ਾ ਦੇ ਵਿੱਚ ਚਲੇ ਜਾਓਗੇ। ਤੁਸੀਂ ਉੱਥੇ ਜਾ ਕੇ ਪੰਜਾਬੀ ਭਾਸ਼ਾ ਕਰ ਸਕਦੇ ਹੋ। ਅਗਰ ਉਹ ਨਹੀਂ ਆਉਂਦੇ, ਫਿਰ ਤਿੰਨ ਡਾਟ ਦਿਖਾਈ ਦੇਣਗੇ ਤੁਹਾਨੂੰ, ਤਿੰਨ ਬਿੰਦੀਆਂ ਛੋਟੀ ਛੋਟੀਆਂ ਬਰੀਕ ਬਰੀਕ, ਉਹਨਾਂ ਨੂੰ ਨੱਪ ਲਓ। ਨੱਪਣ ਤੋਂ ਬਾਅਦ ਤੁਸੀਂ ਫਿਰ ਭਾਸ਼ਾ ਦੇ ਵਿੱਚ ਚਲੇ ਜਾਓਗੇ। ਜਿਹੜੀ ਤੁਹਾਨੂੰ ਭਾਸ਼ਾ ਪੰਜਾਬੀ ਚਾਹੀਦੀ ਆ ਜਾਂ ਹਿੰਦੀ ਚਾਹੀਦੀ ਆ ਜਾਂ ਜੋ ਵੀ ਚਾਹੀਦੀ ਆ, ਤੁਸੀਂ ਉਹ ਭਾਸ਼ਾ ਕਰ ਸਕਦੇ ਹੋ। ਇਹ ਹੁਣ ਕੰਪਨੀ ਵੱਲੋਂ ਹੀ ਇਹ ਸਾਰੇ ਰੂਲ ਕੀਤੇ ਗਏ ਨੇ ਤੇ ਕੰਪਨੀ ਹਰ ਇੱਕ ਵੀਡੀਓ ਉੱਤੇ ਇੰਗਲਿਸ਼ ਲਾ ਰਹੀ ਆ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਸਾਰਿਆਂ ਨੂੰ ਫਰਕ ਜ਼ਰੂਰ ਪੈਂਦਾ ਵਾ। ਵੀਡੀਓ ਉੱਤੇ ਥੋੜ੍ਹਾ ਜਿਹਾ ਵਾਚ ਵੀ ਘੱਟ ਹੋ ਰਹੇ ਨੇ ਤੇ ਮਤਲਬ ਵਿਊ ਘੱਟ ਆ ਰਹੇ ਨੇ, ਕਿ ਵਿਊ ਇਸ ਲਈ ਘੱਟ ਆ ਰਹੇ ਨੇ ਤੇ ਲੋਕਾਂ ਨੂੰ ਇੰਗਲਿਸ਼ ਸਮਝ ਨਹੀਂ ਆਉਂਦੀ। ਤੇ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਉਹ ਤਾਂ ਕਰ ਲੈਂਦੇ ਨੇ, ਤੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ, ਮੇਰੇ ਵਰਗੇ ਮਾਤੜਾਂ ਨੂੰ ਨਹੀਂ ਪਤਾ, ਤੇ ਉਹ ਨਹੀਂ ਕਰ ਸਕਦੇ, ਹੈ ਕਿ ਨਹੀਂ? ਤੇ ਇੰਨੀ ਕੁ ਥੋੜ੍ਹੀ ਜਿਹੀ ਹਿੰਮਤ ਕਰੋ ਤੇ ਪੰਜਾਬੀ ਦੇ ਵਿੱਚ ਭਾਸ਼ਾ ਹੋ ਜਾਓ। ਜੇ ਅਗਰ ਤੁਹਾਨੂੰ ਨਹੀਂ ਆਉਂਦੀ, ਮੈਂ ਮੰਨਦੀ ਹਾਂ ਵੀ ਵੱਡੀ ਏਜ ਦੇ ਲੋਕਾਂ ਨੂੰ ਪੰਜਾਬੀ ਤੇ ਮਤਲਬ ਇਸ ਚੀਜ਼ ਦਾ ਨਹੀਂ ਪਤਾ ਲੱਗਦਾ। ਤੁਸੀਂ ਕਿਸੇ ਬੱਚੇ ਨੂੰ, ਪੜ੍ਹੇ ਲਿਖੇ ਨੂੰ ਦੱਸ ਦਿਓ ਵੀ ਤੇ ਜਿਹੜੀ ਆਹ ਵੀਡੀਓ ਸੁਣੋ ਤੇ ਜਿੱਕਣ ਕਹਿ ਰਹੇ ਨੇ ਵੀ ਉੱਕਣ ਕਰ ਦਿਓ। ਇਹ ਸੱਜੇ ਪਾਸੇ ਫੋਨ ਦੇ ਗਰਾਰੀ ਦਾ ਨਿਸ਼ਾਨ, ਉਹਨੇ ਤਿੰਨ ਡਾਟ ਹੋਣਗੇ, ਉਹਨਾਂ ਨੂੰ ਦੱਬੋ ਤੇ ਤੁਸੀਂ ਪੰਜਾਬੀ ਭਾਸ਼ਾ ਆਪਣੇ ਆਪ ਕਰ ਸਕਦੇ ਹੋ। ਅੱਛਾ ਜੀ, ਠੀਕ ਹੈ ਜੀ।